उसी देख रहे हो सहज न्यूज चैनल नमिया ताजा खबरें ले सब्सक्राइब करो लाइव कवरेज ले संपर्क करो ਨੋ ਨੋ ਮੈਂ ਕਰਾਉਣਾ ਨਹੀਂ ਨਹੀਂ ਜਿਹੜਾ ਸਾਥ ਦਾ ਬਣਾਉਣਾ ਸੀ ਬੀਬੀਆ ਦਰਪਨ ਜੀ ਆਜਾ ਕਾਰਵਾਈ ਮਤਾਂ ਕਿੱਥੇ ਆ ਤੁਹਾਡਾ ਬਾਈਕਨ ਹਾਂ ਦੇਖਿਓ ਤਾਂ ਨਗਰ ਤਨੀਤਾ ਦੇ ਵਿੱਚ ਸ੍ਰੀ ਗੁਰੂ ਰਵਦਾਸ ਮਹਾਰਾਜ ਜੀ ਦੇ ਕਮਿਊਨਿਟੀ ਹਾਲ ਨੂੰ ਲੈ ਕੇ ਜੋ ਵਿਵਾਦ ਸੀ ਜਿਹਨੂੰ ਪੂਰੇ ਪੰਜਾਬ ਦੇਸ਼ ਪ੍ਰਦੇਸ਼ ਵਿੱਚ ਗੁਰਦੁਆਰਾ ਸਾਹਿਬ ਦੀ ਬਵਾਦੀ ਨੂੰ ਤੇ ਹਵਾਰਿਆ ਗਿਆ ਉਸ ਸੰਬੰਧੀ ਕਮਿਸ਼ਨ ਕੋਲ ਚਕਤਾ ਆਈਆਂ ਸੀ ਦੋ ਸੁਣਵਾਈਆਂ ਹੋਈਆਂ ਔਰ ਅੱਜ ਮੈਂ ਦੋ ਸੁਣਵਾਈਆਂ ਤੋਂ ਬਾਅਦ ਪਿੰਡ ਮੌਕਾ ਦੇਖਣ ਆਇਆ ਸੀ ਸਾਰਾ ਪਿੰਡ ਸਾਰਾ ਨਗਰ ਸਾਰੇ ਮੋਤਵਰ ਇਲਾਕੇ ਦੇ ਇਕੱਠੇ ਕੀਤੇ ਸਾਰਾ ਪ੍ਰਸ਼ਾਸਨ ਨੇ ਬੜੀ ਮਸਤੀ ਦੀ ਦੇ ਨਾਲ ਇਸ ਜ਼ਿੰਮੇਵਾਰੀ ਨੂੰ ਪੂਰਾ ਕਰਨ ਦੇ ਸਹਿਯੋਗ ਦਿੱਤਾ ਔਰ ਉਹਦਾ ਨਤੀਜਾ ਇਹ ਹੋਇਆ ਅੱਜ ਜਿਹੜੀਆਂ ਲਗਾਤਾਰ ਬੈਠਕਾਂ ਚੱਲੀਆਂ ਕਿ ਜਿਹੜੀ ਪੰਚਾਇਤ ਦੋ ਟੜਿਆਂ ਚ ਵੰਡੀ ਹੋਈ ਸੀ ਪੂਰਾ ਪਿੰਡ ਦੋ ਟੜਿਆਂ ਚ ਵੰਡਿਆ ਹੋਇਆ ਸੀ ਉਹਨਾਂ ਨੇ ਆਪਣਾ ਏਕਾ ਕੀਤਾ ਉਸ ਏਕੇ ਦੇ ਵਿੱਚ ਜਿਹੜੇ ਫੈਸਲੇ ਹੋਏ ਆ ਉਹ ਮਾਨਯੋਗ ਸਰਪੰਚ ਸਾਹਿਬ ਦੀ ਅਗਵਾਈ ਦੇ ਵਿੱਚ ਲਿਖਤ ਵਿੱਚ ਲਿਆਂਦੇ ਗਏ ਆ ਮਾਨਯੋਗ ਸਰਪੰਚ ਸਾਹਿਬ ਇਹਨਾਂ ਮਤਿਆਂ ਦੇ ਵਿੱਚ ਮੋਟੀ ਮੋਟੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਆ ਕਿ ਜੋ 10 ਕਨਾਲ 4 ਮਰਲੇ ਦਾ ਰਕਬਾ ਆ ಗ್ರಾಮ ਪੰਚਾਇਤ ਗੈਰਮੁਮਕਿਨ ਗਰਾਊਂਡ ਦੇ ਨਾਮ ਆ ਉਸ ਵਿੱਚ ਗੋਦਵਾਰਾ ਸ਼੍ਰੀ ਗੁਰੂ ਰਵਦਾਸ ਮਹਾਰਾਜ ਜੀ ਦੇ ਛੱਡ ਦੇ ਸਾਹਮਣੇ ਜੋ ਕੰਧਾ ਇਸ ਰਕਵੇ ਵਿੱਚੋਂ ਢਾਈਆਂ ਗਈਆਂ ਸਨ ਔਰ ਤੌਬੇ ਹੋ ਜੋ ਕਾਰਵਾਈ ਕੀਤੀ ਗਈ ਸੀ ਉਹਨਾਂ ਕੰਧਾਂ ਨੂੰ ਅਖਾਰ ਕੇ ਡਾਕਟਰ ਬੀ ਆਰ ਅੰbedkar ਭਵਨ ਤੱਕ ਕਮਿਟੀ ਹਾਲ ਬਣਾਇਆ ਜਾਵੇ ਇਹੋ ਜਿਹਾ ਮਤਾ ਸਰਬਸੰਮਤੀ ਨਾਲ ਪਿੰਡ ਦੀ ਪੰਚਾਇਤ ਨੇ ਪਾਸ ਕੀਤਾ ਹੈ ਇਹਦੇ ਨਾਲ ਹੀ ਜਿਹੜਾ ਮੋੜੇ ਜਗ੍ਹਾ ਛਡਾਈ ਗਈ ਆ ਪਿੰਡ ਨਿਯਾਜ ਕਬਜ਼ੇ ਸੀ ਉਹਦੇ ਵਿੱਚ ਪਾਰਕ ਬਣਾਈ ਜਾਵੇ ਇਹ ਵੀ ਮਤੇ ਦੇ ਵਿੱਚ ਲਿਖਿਆ ਗਿਆ ਹੈ ਔਰ ਇਹਦੇ ਨਾਲ ਹੀ ਇਹ ਲਿਖ ਦਿੱਤਾ ਆ ਕਿ ਜਿਹੜਾ ਇਹ 10 ਕਨਾਰ 4 ਮਾਲੇ ਦੀਆਂ ਜੋ ਕੰਧਾਂ ਢਾਈਆਂ ਆ ਇਹ ਚ ਦੁਬਾਰਾ ਸਾਰੀ ਕਰਾਈ ਜਾਵੇ ਇਹ ਵੀ ਮਤੇ ਦੇ ਵਿੱਚ ਇਹਦੀ ਕਾਪੀ ਪੀਡੀਐਫ ਦੇ ਮਾਧਿਅਮ ਤੋਂ ਮਾਨ ਜੋ ਇਹ ਤੁਹਾਨੂੰ ਆ ਜਾਏਗੀ ਉਹਦੇ ਚ ਦੁਬਾਰਾ ਢਾਈਆਂ ਦੀਆਂ ਦੁਬਾਰਾ ਸਾਈ ਕਰਾਈ ਕਰਾਈ ਜਾਵੇ ਅਤੇ ਬਾਕੀ ਰਕ ਵਿੱਚ ਪਾਰਕ ਬਣਾਈ ਜਾਵੇ ਇਹ ਵੀ ਪੰਚਾਇਤ ਨੇ ਸਰਬਸੰਤੀ ਨਾਲ ਮਤਾ ਜਿਹੜਾ ਆ ਉਹ ਪਾਇਆ ਆ ਇਸੇ ਨਾਲ ਇਹਦੇ ਚ ਇੱਕ ਜਿਹੜੀ ਅਗਲੀ ਗੱਲ ਹੈ ਜਿਹੜੀ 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 ਗਾਹਾਂ ਕਦੇ ਭਵਿੱਖ ਚ ਇਹ ਬਿਵਾਦ ਨਾ ਪੈਦਾ ਹੋਵੇ ਇਸ ਸਬੰਧੀ ਇਹ ਵੀ ਮਤਾ ਪਾਇਆ ਕਿ ਇਹ ਤਿਆਰ ਕਰਕੇ ਫਾਈਲ ਵੀਡੀਓ ਡੀਡੀਪ ਹੋ ਰਾਹੀਂ ਮਾਨਯੋਗ ਡਾਇਰੈਕਟਰ ਪਿੰਡੂ ਵਿਕਾਫ ਅਤੇ ਪੰਚਾਇਤ ਵਿਭਾਗ ਨੂੰ ਲੜਿੰਦੀ ਕਾਰਵਾਈ ਲਈ ਇਹ ਭੇਜਿਆ ਜਾਏਗਾ ਇਹ ਵੀ ਮਤਾ ਪਾਇਆ ਆ ਔਰ ਮੈਂ ਇਹਦੇ ਲਈ ਸੂਚੀ ਪੰਚਾਇਤ ਦਾ ਡਿਟੇਲ ਜੇ ਤੁਸੀਂ ਉਹਨੂੰ ਪੜ ਲਿਓ ਉਹਦਾ ਸ਼ੁਕਰੀਆ ਮੈਂ ਤੁਹਾਡਾ ਸਾਰਿਆਂ ਦਾ ਕਰਦਾ ਦੂਜੀ ਦਾ ਜਿਹੜਾ ਵਿਵਾਦ ਇੱਦਾਂ ਖੜਾ ਹੋਇਆ ਦੋਨੋਂ ਮਤੇ ਪਏ ਉਹਦੇ ਵਿੱਚ ਜਿਹੜੀ ਅਸੀਂ ਪੂਰੀ ਜਾਂਚ ਪੜਤਾਲ ਕੀਤੀ ਆ ਕਿ ਕਿਉਂਕਿ ਪੰਚਾਇਤ ਪਿੰਡਾਂ ਦੇ ਲੋਕ ਭੂਲੇ ਹੁੰਦੇ ਆ ਸਰਪੰਚ ਸਾਹਿਬ ਦੇਖੋ ਗੁਰਸਿਕ ਤੇਰਾ ਆ ਪੂਰੀ ਪੰਚਾਇਤ ਬੀਬੀ ਅ ਅ ਗਰਾਨੀ ਜੀ ਆ ਬਲਵੀਰ ਕਲੇਰ ਜੀ ਆ ਸੰਦੀਪ ਪ੍ਰਦੀਪ ਸਿੰਘ ਜੀ ਆ ਸਾਰੇ ਤੁਸੀਂ ਔਰ ਉਹਦੇ ਚ ਜਿਹੜਾ ਜਾਣਕਾਰ ਹੁੰਦਾ ਉਹ ਉਹਨੇ ਜਾਣਕਾਰੀ ਗਾਈਡ ਕਰਨਾ ਹੁੰਦਾ ਕਿੱਥੇ ਕਮੀ ਰਹਿ ਗਈ ਕਿੱਥੇ ਤੇਹੀ ਰਹਿ ਗਈ ਇਹਦੇ ਚ ਸਾਨੂੰ ਇਹ ਨਜ਼ਰ ਆਇਆ ਕਿ ਪੰਚਾਇਤ ਫੈਕਟਰੀ ਨੇ ਇਹਦੇ ਚ ਥੋੜੀ ਅਣਗਹਿਲੀ ਰੱਖੀ ਆ ਇਹ ਬਵਾਦ ਇੰਨਾ ਵੱਡਿਆ ਵਧਿਆ ਆ ਉਹਦੇ ਨੇ ਅਸੀਂ ਡਿਪਾਰਟਮੈਂਟ ਨੂੰ ਇਹ ਨਿਰਦੇਸ਼ ਜਾਰੀ ਕਰ ਦਿੱਤਾ ਆ ਉਹਦੀ ਤੁਰੰਤ ਪ੍ਰਭਾਵ ਦੇ ਨਾਲ ਬਦਲੀ ਇਥੋਂ ਕਾਰ ਦੇ ਸਿੱਧਾ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਪੰਜਾਬ ਦੇ ਚੇਅਰਮੈਨ ਐਥਿਕ ਕਮਿਸ਼ਨ ਸਰਦਾਰ ਜਸਵੀਰ ਸਿੰਘ ਗੜੀ ਜੀ ਸਾਡੇ ਪਿੰਡ ਆਏ ਸੀਗੇ ਔਰ ਜੋ ਵੀ ਸਾਡੇ ਕਈ ਦਿਨਾਂ ਤੋਂ ਤੁਸੀਂ ਦੇਖ ਰਹੇ ਆ ਪੰਚਾਇਤੀ ਜ਼ਮੀਨ ਦਾ ਵਿਵਾਦ ਵਾਦ ਚੱਲਦਾ ਪਿਆ ਆ ਔਰ ਵਾਦ ਚੱਲਦੇ-ਚੱਲਦੇ ਇੰਨਾ ਕੁਝ ਹੋਇਆ ਕੁਝ ਬਾਹਰਲੇ ਸ਼ਰਾਰਤੀ ਅੰਥਰਾਂ ਨੇ ਇਸ ਨੂੰ ਹਵਾ ਦੇ ਕੇ ਗਲਤ ਰੰਗਤ ਦਿੱਤੀ ਗਈ ਪਰ ਫੇਰ ਵੀ ਅਸੀਂ ਸਾਡੀ ਪੰਚਾਇਤ ਪਿੰਡ ਦੇ ਵਿੱਚ ਕੋਈਸ ਵੀ ਐਦਾਂ ਦਾ ਅਨਸੁਮੈ ਘਟਨਾ ਨਹੀਂ ਵਾਪਰੀ ਪਰ ਕੁਝ ਕੁ ਲੋਕਾਂ ਵੱਲੋਂ ਬਹੁਤ ਜ਼ੋਰ ਲਾਇਆ ਗਿਆ ਅੱਜ ਸਰਦਾਰ ਜਸਵੀਰ ਸਿੰਘ ਗੜੀਜੀ ਨੇ ਸਾਡੇ ਪਿੰਡ ਦਾ ਦੌਰਾ ਕੀਤਾ ਔਰ ਮੌਕਾ ਦੇਖਿਆ ਕਿ ਮੌਕਾ ਦੇਖਦੇ ਹੋਏ ਜੋ ਵੀ ਮੌਕੇ ਦੇ ਵਿੱਚ ਪਾਇਆ ਗਿਆ ਉਸ ਨਮੁੰਮੈਂਦਾ ਕਰਦੇ ਹੋਏ ਸਾਨੂੰ ਗੜੀ ਸਾਹਿਬ ਨੇ ਜੇ ਸਮਝਾਇਆ ਔਰ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਔਰ ਅਸੀਂ ਉਸ ਤੋਂ ਬਾਅਦ ਪੰਚਾਇਤ ਸਾਰੀ ਇਸ ਫੈਸਲੇ ਤੇ ਪਹੁੰਚੇ ਆ ਜੋ ਗੁਰੂ ਰਵਿਦਾਸ ਨਾਮ ਲੈਵਾ ਸੰਗਤ ਦੇ ਭਾਵਨਾ ਨੂੰ ਥੇਸ ਪਹੁੰਚੀ ਆ ਔਰ ਜਾਣਿਆਂ ਨਜਾਣੇ ਦੇ ਵਿੱਚ ਰੱਖ ਲਓ ਕਿਉਂਕਿ ਜੋ ਵੀ ਕੰਦਾ ਪੰਚਾਇਤ ਦੀ ਜ਼ਮੀਨ ਵਿੱਚ ਪਈਆਂ ਸੀਗੀਆਂ ਪਰ ਉਹਦਾ ਸੌਲਡ ਸਾਡਾ ਹੋ ਗਿਆ ਅੱਜ ਬੜੇ ਅਸੀਂ ਧੰਨਵਾਦੀ ਆ ਸਰਦਾਰ ਜਸਵੀਰ ਸਿੰਘ ਜੜੀ ਜੀ ਦੇ ਜਿਨ੍ਹਾਂ ਨੇ ਆ ਕੇ ਸਾਡੇ ਪਿੰਡ ਦਾ ਮਸਲਾ ਸੌਲਡ ਕੀਤਾ ਨਹੀਂ ਤਾਂ ਬੰਦੇ ਦਾ ਸਾਡੇ ਪਿੰਡ ਬਹੁਤ ਆਏ ਬਹੁਤ ਗਏ ਪਰ ਕਿਸੇ ਨੇ ਪੰਚਾਇਤ ਨੂੰ ਇੰਨਾ ਗਾਈਡ ਦੇ ਕੋਈ ਸਲਾਹ ਨਹੀਂ ਕੀਤੀ ਔਰ ਆਪਣੀਆਂ ਆਗੇ ਗੱਲਾਂ ਕਰਕੇ ਜਾਂਦੇ ਰਹੇ ਆ ਅੱਜ ਅਸੀਂ ਸਰਦਾਰ ਜਸਵੀਰ ਸਿੰਘ ਗੜੀ ਜੀ ਦਾ तहे ਦਿਲੋਂ ਧੰਨਵਾਦ ਕਰਦੇ ਆ ਜੋ ਸਾਡੇ ਦੇ ਫਰਿਸ਼ਤਾ ਬਣ ਕੇ ਆਏ ਸਾਡੇ ਪਿੰਡ ਦੇ ਮਸਲੇ ਨੂੰ ਹੱਲ ਕੀਤਾ ਔਰ ਸਾਡੇ ਭਾਈਚਾਰਕ ਸਾਂਝ ਨੂੰ ਵਧਾਇਆ ਸਾਡੀ ਭਾਈਚਾਰਕ ਸਾਂਝ ਸਾਨੂੰ ਜਿਆਦਾ ਜ਼ਰੂਰੀ ਆ ਸਾਨੂੰ ਇਹ ਜਮੀਨਾਂ ਦਾ ਇੰਨਾ ਨਹੀਂ ਹੈਗਾ ਜਿੰਨਾ ਸਾਨੂੰ ਭਾਈਚਾਰਕ ਸਾਂਝ ਚਾਹੀਦੀ ਆ ਔਰ ਪਿੰਡ ਵਾਸੀ ਸਾਰੇ ਪਿੰਡ ਵਾਸੀਆਂ ਵੱਲੋਂ ਅਸੀਂ ਸਰਦਾਰ ਜਸਵੀਰ ਸਿੰਘ ਗੜੀ ਜੀ ਦਾ ਧੰਨਵਾਦ ਕਰਦੇ ਆ ਔਰ ਅਸੀਂ ਪਿੰਡੋਂ ਮਤਾ ਪਾ ਕੇ ਆ ਕੇ ਸਾਰ ਨੂੰ ਅਸੀਂ ਵਿਸ਼ਵਾਸ ਦਿਵਾਇਆ ਕਿ ਅੱਗੇ ਵੀ ਪਿੰਡ ਵਿੱਚ ਅਸੀਂ ਭਾਈਚਾਰਕ ਸਾਂਝ ਐਡੇ ਬਰਕਾਤ ਰੱਖਾਂਗੇ ਜਿੱਦਾਂ ਖਾਂਦੇ ਇਹਨਾਂ ਨੇ ਅੱਜ ਆ ਕੇ ਸਿਰ ਮਲਾਏ ਆ ਔਰ ਸਾਡੇ ਮੇਰ ਮਿਲਾਪ ਕਰਾਏ ਆ ਅਸੀਂ ਧੰਨਵਾਦ ਕਰਦੇ ਆ ਐਦਾਂ ਦੇ ਯੋਧੇ ਪੈਦਾ ਹੋਣੇ ਜ਼ਰੂਰੀ ਆ ਪੰਜਾਬ ਦੇ ਵਿੱਚ ਜੋ ਕਿ ਆਪਸੀ ਜੋ ਰੰਜਿਸ਼ਾਂ ਆ ਉਹਨਾਂ ਨੂੰ ਦੂਰ ਕਰਦੇ ਆ ਔਰ ਉਮਰ ਵੀ ਅਸੀਂ ਦੇਖਿਆ YouTube ਚੈਨਲ ਦੇ ਉੱਪਰ ਆਉਂਦਾ ਰਹਿੰਦਾ ਵੀ ਕਿੰਨੇ ਸਰਦਾਰ ਜਸਵੀਰ ਸਿੰਘ ਗੜੀ ਜੀ ਕਿੰਨਾ ਵਧੀਆ ਕੰਮ ਕਰਦਿਆ ਔਰ ਸਾਨੂੰ ਲੱਗਦਾ ਹੈਗਾ ਵੀ ਸਾਨੂੰ ਕੋਈ ਇਦਾਂ ਦਾ ਸਾਨੂੰ ਚਾਹੀਦਾ ਲੀਡਰ ਜੋ ਆ ਕੇ ਸਾਡਾ ਸਮਝੌਤਾ ਕਰਾਵੇ ਔਰ ਅਸੀਂ ਧੰਨਵਾਦ ਕਰਦੇ ਆਂ ਸਰਦਾਰ ਜਸਵੀਰ ਸਿੰਘ ਗੜੀ ਜੀ ਦਾ ਪੰਚਾਇਤ ਵੱਲੋਂ ਵਾਹਿਗੁਰੂ ਜੀ ਖਾਸਾ ਵਾਹਿਗੁਰੂ ਹਾਂਜੀ ਸਾਡੇ ਦੋਨੇ ਤੇ ਰਾਜ ਸਹਿਮਤ ਹੋ ਗਏ ਹਾਂਜੀ ਇਹਦਾ ਮਾਮਲਾ ਛੱਡੋੜ ਕਰਦਾ ਮਾਮਲਾ ਛੱਡੋੜ ਜੀ ਜਿਹੜੇ ਪੰਚਾਇਤ ਦੀ ਜਗ੍ਹਾ ਤੇ ਕੰਦ ਪਈ ਸੀਗੀ ਪਹਿਲਾਂ ਢਾਈ ਗਈ ਆ ਪੰਚਾਇਤੋਂ ਲੋ ਠੀਕ ਹੈ ਜੀ ਉਹਦਾ ਵਿਵਾਦ ਚੱਲਦਾ ਸੀ ਉਸ ਸਾਡਾ ਕਮੇਟੀ ਨਾਲ ਸੌਲਡ ਹੋ ਗਿਆ ਸਾਰੇ ਸਮਝੌਤਾ ਹੋ ਗਿਆ ਔਰ ਉਹ ਜਿਹੜੀ ਜ਼ਮੀਨ ਆ ਪੰਚਾਇਤੀ ਜ਼ਮੀਨ ਆ ਉਹ ਗੁਰੂ ਰਵੀਦਾਸ ਮਹਾਰਾਜ ਜਿਨ੍ਹਾਂ ਨੂੰ ਸਮਰਤਾ ਹੋ ਕੇ ਜੋ ਵੀ ਭਾਵਨਾਵਾਂ ਸੀਗੀਆਂ ਕੰਗਤ ਦੀਆਂ ਬੇ ਕਮਿਊਨਿਟੀ ਹਾ ਬਣਾਉਣ ਦੀਆਂ ਉਹ ਮਤਾ ਪਾ ਕੇ ਅਸੀਂ ਉੱਪਰ ਪ੍ਰਵਾਨਗੀ ਦੇ ਭੇਜ ਰਹੇ ਹਾਂ ਜੀ ਅੱਜ ਕਿੱਡੀ ਕਿੰਨੀ ਜਗ੍ਹਾ ਸਰ ਦਿੱਤੀ ਤੁਸੀਂ ਨਾਲ ਕਮੇਟੀ ਨੂੰ ਜੀ ਦੋ ਕਨਾਲ 13 ਮਰਲੇ ਜਗਾ ਦਿੱਤੀ ਗਈ ਹੈ। ਹਾਂ ਕਮਿਊਨਿਟੀ ਹਾਲ ਬਣੂਗਾ। ਹਾਂ ਜੀ ਕਮਿਊਨਿਟੀ ਹਾਲ ਬਣੂਗਾ ਜੀ। ਸਰਪਟਾਪੁੱਟੇ ਨੂੰ ਕਿਹੰਦਾ ਕਿਸ ਮਾਮਲੇ ਤੇ? ਹਾਂ ਜੀ ਇਸ ਮਾਮਲੇ ਦੇ ਵਿੱਚ ਅਸੀਂ ਕੇਸ ਦਰਜ ਹੋਏ ਸੀਗੇ ਤੇ ਉਹ ਹਾਲੇ ਰਿੱਟਾਂ ਜਿਗੀਆਂ ਗਈਆਂ ਜੀ ਉਹ ਵਾਪਸ ਹੋਣੀਆਂ ਸਾਰਾ ਕੁਝ। ਹਾਂ ਜੀ ਮਾਣੀ ਇੱਥੇ ਦੋਨੇ ਤਰ੍ਹਾਂ ਦੀ ਸਹਿਮਤੀ ਹੋ ਗਿਆ ਹਾਲੇ ਕੇਸ ਕੋਈ ਲੱਗਾ ਨਹੀਂ ਹੈਗਾ ਪਰ ਰਿੱਟਾਂ ਸੀਗੀਆਂ ਉਹ ਵਾਪਸ ਹੋਣਗੀਆਂ। ਹਾਂ ਜੀ। ਹਨੀ ਬਬਈ ਸ਼ੁਭਨਾਮ ਦੀ ਦਾਸ ਦਾ ਨਾਮ ਬਾਬਾ ਕੇਵਲ ਸਿੰਘ ਦਾ ਪਤਨ ਸੰਸੇ ਫਰਾਲਗੜ੍ਹ ਸਾਹਿਬ ਦਾ ਮੈਂ ਸੇਵਾਦਾਰ ਸਤਿ ਸ਼੍ਰੀ ਅਕਾਲ ਜੀ ਫਰਾਲਗੜ੍ਹ ਸਾਹਿਬ ਇੱਕ ਬਬਈ ਪਿਛਲੇ ਕਾਫੀ ਲੰਬੇ ਸਮੇਂ ਤੋਂ ਪਿੰਡ ਧਲੇਤਾ ਦੇ ਵਿੱਚ ਬਿਵਾਦ ਚੱਲ ਰਹੇ ਸੀ ਤੁਸੀਂ ਵੀ ਅੱਜ ਮੌਕੇ ਤੇ ਪਹੁੰਚੇ ਆ ਸਾਰਾ ਦੇਖਿਆ ਕੀ ਮਾਮਲਾ ਕੀ ਇਹਨਾਂ ਦਾ ਜਿਹੜਾ ਰਾਜੀਨਾਮਾ ਵੀ ਹੋ ਗਿਆ ਕੀ ਕਹਿਣਾ ਚਾਹੁੰਦੇ ਆ ਜੀ ਦੋਆਬੇ ਦੀ ਧਰਤੀ ਤੇ ਜਿਹੜਾ ਕਿ ਬਹੁਤ ਸਾਰੇ ਬਨਸਵੰਨੀਆਂ ਜਾਤਾਂ ਗੋਤਾਂ ਦੇ ਲੋਕ ਰਹਿੰਦੇ ਨੇ ਬਹੁਤ ਮਿਲ ਕੇ ਰਹਿੰਦੇ ਨੇ ਦੋਆਬੇ ਤੋਂ ਕਦੇ ਵੀ ਇਦਾਂ ਦਾ ਆਵਾਜ਼ ਨਹੀਂ ਆਈ ਇਹ ਕੋਈ ਝਗੜਾ ਇਦਾਂ ਧਰਮ ਦੇ ਨਾਂ ਤੇ ਹੋਵੇ ਨਾ ਹੀ ਹੋਣਾ ਕੋਈ ਜਿਹੜਾ ਇਹ ਵਿਵਾਦ ਤਿੰਨ ਦਿਨ ਤੱਕ ਵੀ ਹੋਇਆ ਹੈ ਇਸ ਵਿਵਾਦ ਨੂੰ ਅੱਜ ਪੰਜਾਬ ਦੇ ਯੋਧੇ ਜਸਵੀਰ ਸਿੰਘ ਗੜੀ ਜੀ ਨੇ ਆਪਣੀ ਵਿਵੇਕ ਦੇ ਨਾਲ ਆਪਣੇ ਧਰਮੇ ਦੇ ਨਾਲ ਆਪਣੇ ਸਹਿਜਤਾ ਦੇ ਨਾਲ ਨਿਬੇੜ ਲਿਆ ਹੈ ਸੋ ਅੱਜ ਦਾ ਜਿਹੜਾ ਇਹ ਐਪੀਸੋਡ ਹੈ ਇਹ ਝਗੜਾ ਹੈ ਅੱਜ 20 ਸਤੰਬਰ 2025 ਨੂੰ ਖਤਮ ਹੋ ਗਿਆ ਅੱਜ ਤੋਂ ਬਾਅਦ ਕੋਈ ਝਗੜਾ ਨਹੀਂ ਦੋ ਜਿੱਥੇ ਪਾਰਟੀਆਂ ਬਣ ਗਈਆਂ ਸੀ ਅੱਜ ਇੱਕ ਹੋ ਗਈਆਂ ਸੋ ਅੱਜ ਮੈਂ ਵਿਸ਼ੇਸ਼ ਤੌਰ ਤੇ ਡਾਕਟਰ ਜਸਵੀਰ ਸਿੰਘ ਗੜੀ ਜਿਹੜਾ ਜੋਧਾ ਇਸ ਪੰਜਾਬ ਦੀ ਧਰਤੀ ਤੇ ਨਿਕਲਿਆ ਹੈ ਲੋਕਾਂ ਨੂੰ ਜੋੜਨ ਲਈ ਨਿਕਲਿਆ ਹੈ ਉਹਦੀ ਜਿਹੜੇ ਸਾਡੇ ਡਾਕਟਰ ਜਸਵੀਰ ਸਿੰਘ ਦੀ ਜਫੀ ਹੈ ਉਹ ਗਲੋਬਲ ਹੈ ਇੱਕ ਜਾਤ ਲਈ ਨਹੀਂ ਇੱਕ ਪਾਤ ਲਈ ਨਹੀਂ ਸਰਬ ਸਮਾਜ ਨੇ ਕੰਮ ਕਰਦੇ ਨੇ ਕੋਸੀ ਅਰਦਾਸ ਕਰਦੇ ਆ ਮਹਾਰਾਜ ਜੀ ਨੂੰ ਜੁਹਦੇ ਨੂੰ ਚੜ੍ਹਦੀ ਕਲਾ ਹਰਮੰਦਾਨੇ ਫਤਿਹ ਬਖਸ਼ ਕਰਨ ਔਰ ਗੁਰੂ ਅਰਦਾਸ ਪਾਤਸ਼ਾਹ ਜੀ ਦੀ ਉਹ ਤਤ ਰਿਸਦਕਾ ਇਹ ਹੱਲ ਹੋ ਗਿਆ ਔਰ ਪਿੰਡ ਵਾਲੇ ਨੂੰ ਮੇਰੀ ਅਪੀਲ ਹੈ ਕਿ ਤੁਹਾਡਾ ਜੋ ਇਹ ਝਗੜਾ ਸੀ ਇਹ ਜਸਵੀਰ ਸਿੰਘ ਗੜੀ ਦੇ ਪਰਿਸ਼ਾਰ ਸਦਕਾ ਔਰ ਗੁਰੂ ਅਰਦਾਸ ਮਹਾਰਾਜ ਦੀ ਕਿਰਪਾ ਸਦਕਾ ਹੱਲ ਹੋ ਗਿਆ ਔਰ ਪਿੰਡ ਨੂੰ ਮੇਰੀ ਅਪੀਲ ਹੈ ਬੇਨਤੀ ਹੈ ਕਿ ਅੱਗੇ ਤੋਂ ਜਿਦਾ ਗੜੀ ਸਾਹਿਬ ਨੇ ਕਿਹਾ ਇਹਨਾਂ ਦੇ ਸ਼ਬਦਾਂ ਤੇ ਪਹਿਰਾ ਦਿਓ ਪਹਿਰਾ ਦਿਓਗੇ ਸੁਖ ਪਾਓਗੇ ਭਾਈਚਾਰਾ ਹੋਏਗਾ ਲੜਾਈ ਨਹੀਂ ਹੋਏਗੀ ਝਗੜਾ ਨਹੀਂ ਹੋਏਗਾ ਗੁਰਬਾਣੀ ਦਾ ਜਿਹੜਾ ਵਾਕ ਹੈ ਸੱਬੇ ਸਾਂਝੀ ਵਾਲ ਸੁਦਾਇਨ ਕੋਈ ਨਾ ਦਿਸੇ ਵਾਰਾ ਜੀਓ ਇਹ ਗਰਵਾਣੀ ਸਾਨੂੰ ਗੁਰੂਆਂ ਦੇ ਨਾਂ ਤੇ ਲੜਨੀ ਚਾਹੀਦਾ ਇਕੱਠੇ ਹੋਣਾ ਚਾਹੀਦਾ ਹੈ ਸੋ ਆਓ ਮਧੂਮੱਖੀ ਦੀ ਤਰ੍ਹਾਂ ਰਲ ਕੇ ਮਿਲ ਕੇ ਗੁਰੂ ਦੀ ਸੰਗਤ ਬਣ ਕੇ ਗੁਰੂ ਕੋਸੀਸ ਲਈਏ ਜੇ ਗੁਰੂ ਦੇਵ ਤੁਹਾਨੂੰ ਗੁਰੂ ਦੇ ਜੋ ਕੀ ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਕ ਮਹੀਨੇ ਤੋਂ ਪਿੰਡ ਧਲੇਦਾ ਦੇ ਅੰਦਰ ਸ਼ੇਰ ਗੁਰੂ ਰਬਦਾਸ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ ਕਮਿਊਨਿਟੀ ਹਾਲ ਦਾ ਜੋ ਮਸਲਾ ਚੱਲ ਰਿਹਾ ਸੀ ਉਹ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਜਨਾਬ ਚੇਅਰਮੈਨ ਸਾਹਿਬ ਜੀ ਸੁਖ ਸਿੰਘ ਗੜੀ ਜੀ ਐਸੋਸੀਏਸ਼ਨ ਪੰਜਾਬ ਉਹਨਾਂ ਵੱਲੋਂ ਜੋ ਅੱਜ ਸਾਰੇ ਮਸਲੇ ਦਾ ਹੱਲ ਕੀਤਾ ਗਿਆ ਹੈ ਔਰ ਅਸੀਂ ਅੱਜ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਸਾਹਿਬ ਦਾ ਸੁਖ ਸਿੰਘ ਗੜੀ ਦਾ ਔਰ ਸਾਡੇ ਪਿੰਡ ਦੇ ਸਰਪੰਚ ਸਾਹਿਬ ਦਾ ਔਰ ਸਿਵਲਸ ਪ੍ਰਸ਼ਾਸਨ ਦਾ ਔਰ ਸਾਡੇ ਪੂਰੇ ਪਿੰਡ ਦੀ ਪੰਚਾਇਤ ਦਾ ਔਰ ਸਾਡੇ ਸਤਿਕਾਰਯੋਗ ਮਹਾਪੁਰਸ਼ ਜੀ ਜੋ ਸਾਡੇ درمیان ਪਹੁੰਚੇ ਨੇ ਉਹਨਾਂ ਦਾ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ तहे ਦਿਲੋਂ ਧੰਨਵਾਦ ਕਰਦੇ ਹਾਂ ਔਰ ਪਿੰਡ ਵਾਸੀਆਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਆਪਸ ਵਿੱਚ ਭਾਈਚਾਰਕ ਸਾਂਝ ਔਰ ਆਪਸ ਵਿੱਚ ਰਲ ਮਿਲ ਕੇ ਰਹਿਣ ਦੀ ਜੋ ਹੈ ਗੁਰੂ ਮਹਾਰਾਜ ਨੇ ਆਪਾਂ ਨੂੰ ਬਖਸ਼ਿਸ਼ ਕੀਤੀ ਆ ਉਹ ਕਰੀਏ ਧੰਨਵਾਦ